ਸਭ ਤੋਂ ਪਹਿਲਾਂ ਤਾਂ ਮੈਂ ਰਾਸ਼ਟਰੀ ਪ੍ਰਧਾਨ ਸਾਡੇ ਬਹੁਤ ਹੀ ਸਤਿਕਾਰਯੋਗ ਭੈਣ ਮਾਇਆਵਤੀ ਜੀ ਔਰ ਹਾਈ ਕਮਾਂਡ ਔਰ ਸੀਨੀਅਰ ਲੀਡਰਸ਼ਿਪ ਪੰਜਾਬ ਦੀ ਉਹਨਾਂ ਸਭ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਮੈਨੂੰ ਪਾਰਟੀ ਦਾ ਉਮੀਦਵਾਰ ਠਾਪਿਆ ਔਰ ਦੂਸਰੀ ਗੱਲ ਜੋ ਤੁਸੀਂ ਆਪ ਜੀ ਨੇ ਮੇਰੇ ਕੋਲ ਸਵਾਲ ਪੁੱਛਿਆ ਅੱਜ ਕਿ ਮੈਂ ਕਿਹੜੇ ਮੁੱਦੇ ਨੂੰ ਲੈ ਕੇ ਜਾਊਂਗਾ ਹੁਸ਼ਿਆਰਪੁਰ ਲੋਕ ਸਭਾ ਹਲਕੇ ਦੇ ਵਿੱਚ ਪਿਛਲੇ 70 ਸਾਲ ਦੇ ਵਿੱਚ ਹੋਇਆ ਹੀ ਕੁਛ ਨਹੀਂ ਤੁਸੀਂ ਕੰਢੀ ਦੇ ਏਰੀਆ ਤੋਂ ਲੈ ਕੇ ਬੇੜ ਦੇ ਏਰੀਏ ਤੱਕ ਬਲਾਟੌਰ ਤੱਕ ਅਸੀਂ ਜਦੋਂ ਜਾਂਦੇ ਹਾਂ ਔਰ ਵੇਖਦੇ ਹਾਂ ਕਿ ਕੰਢੀ ਦੇ ਨਾਲ-ਨਾਲ ਦੇ ਜਿਹੜੇ ਏਰੀਆ ਉਹ ਮਾਈਨਿੰਗ ਦੇ ਨਾਲ ਸਾਰਾ ਜਿਹੜੀ ਨੇਚਰਲ ਹੈਬਿਟਾਟ ਹੈ ਉਹ ਸਾਰੀ ਤਬਾਹ ਕਰ ਦਿੱਤੀ ਗਈ ਹੈ ਰੇਟ ਉਥੋਂ ਕੱਢ ਲਈ ਗਈ ਹੈ ਪੱਥਰ ਉਥੋਂ ਕੱਢ ਲਿਆ ਗਿਆ ਹੈ ਔਰ ਜ਼ਮੀਨ ਦੇ ਵਿੱਚੋਂ ਪਾਣੀ ਦੀ ਜਿਹੜੀ ਪੰਜਾਬ ਦੇ ਵਿੱਚ ਸਮੱਸਿਆ ਆ ਉਹ ਦਿਨ-ਮਦਨ ਅੱਗੇ ਵਧ ਰਹੀ ਹੈ ਔਰ ਉਸ ਤੋਂ ਬੜੀ ਪ੍ਰੋਬਲਮ ਜਿਹੜੀ ਸਭ ਤੋਂ ਮਹਿਸੂਸ ਅਸੀਂ ਕਰਦੇ ਆ ਕਿ ਇਸ ਵੇਲੇ ਪੰਜਾਬ ਦਾ ਰੋਜ਼ਗਾਰ ਬੇਰੋਜ਼ਗਾਰ ਨੌਜਵਾਨ ਬਹੁਤ ਹੀ ਬੇਚਾਰੀ ਦੀ ਹਾਲਾਤ ਦੇ ਵਿੱਚ ਆ ਉਹ ਫਰਸਟ੍ਰੇਟਡ ਹੈ ਉਹਨੂੰ ਅੱਗੇ ਕੋਈ ਦਿਖਾਈ ਨਹੀਂ ਦੇ ਰਿਹਾ ਔਰ ਪਰੇਸ਼ਾਨੀ ਦੇ ਵਿੱਚ ਨਸ਼ਿਆਂ ਦਾ ਸ਼ਿਕਾਰ ਹੋ ਰਿਹਾ ਔਰ ਇਸੇ ਕ وجہ ਕਰਕੇ ਪੰਜਾਬ ਦੇ ਵਿੱਚ ਜਿਹੜਾ ਗੈਂਗਸਟਰਵਾਦ ਹੈ ਉਹਨਾਂ ਦੇ ਲਈ ਇੱਕ ਵਧੀਆ ਜਿਹੜੀ ਇਹ ਜਗ੍ਹਾ ਜਿਹੜੀ ਹੈ ਸਾਮਰ ਹੋ ਰਹੀ ਹੈ ਔਰ ਇਹ ਜਿਹੜੀ ਕਾਨੂੰਨ ਵਿਵਸਥਾ ਦੀ ਫੇਲੀਅਰ ਹੈ ਸਰਕਾਰ ਦੇ ਪਾਸ ਤੇ ਔਰ ਸਰਕਾਰ ਵੱਲੋਂ ਆਪਣੇ ਕੀਤੇ ਵਾਦੇ 2 ਸਾਲਾਂ ਦੇ ਵਿੱਚੋਂ ਕੋਈ ਵੀ ਵਾਅਦਾ ਪੂਰਾ ਨਾ ਕੀਤੇ ਜਾਣਾ ਔਰ ਕੇਂਦਰ ਦੀ ਸਰਕਾਰ ਦੁਆਰਾ ਜੋ ਪਿਛਲੇ 10 ਸਾਲਾਂ ਚ ਵਾਅਦੇ ਕੀਤੇ ਗਏ بڑے بڑے ਵਾਅਦੇ ਕੀਤੇ ਗਏ ਉਹਨਾਂ ਵਾਅਦਿਆਂ ਦੀ ਵੀ ਕੋਈ ਪੂਰਤੀ ਨਹੀਂ ਹੋਈ ਕਿ ਅੱਜ ਭਾਰਤ ਦੇ ਵਿੱਚ ਜਿੱਥੇ ਸੰਵਿਧਾਨ ਲੋਕਤੰਤਰ ਭਾਈਚਾਰਾ ਔਰ ਸੈਕੂਲਰਿਜ਼ਮ ਨੂੰ ਖਤਰਾ ਉਤਪਨ ਹੋ ਰਿਹਾ ਹੈ ਦੂਜੇ ਪਾਸੇ ਆਰਥਿਕ ਪਾੜਾ ਇੰਨਾ ਜ਼ਿਆਦਾ ਵੱਧ ਚੁੱਕਾ ਹੈ ਸਮਾਜ ਦੇ ਵਿੱਚ ਕਿ 80 ਕਰੋੜ ਲੋਕਾਂ ਨੂੰ ਭਾਰਤ ਸਰਕਾਰ ਆਪ ਕਹਿੰਦੀ ਹੈ ਕਿ ਅਸੀਂ ਮੁਫਤ ਰਾਸ਼ਨ ਦੇ ਰਹੇ ਹਾਂ ਜੋ ਕਿ ਕਿੰਨੀ ਮਾੜੀ ਗੱਲ ਹੈ ਕਿ 70 ਸਾਲ ਬਾਅਦ ਕਾਂਗਰਸ ਅਕਾਲੀ ਦਲ ਬੀਜਪੀ ਇਨਾ ਸਰਕਾਰਾਂ ਦੇ ਰਾਜ ਕਰਨ ਦੇ باوجود ਵੀ ਅੱਜ ਇਸ ਦੇਸ਼ ਦੇ 80 ਕਰੋੜ ਲੋਕ ਆਪਣਾ ਰਾਸ਼ਨ ਖਰੀਦਣ ਦੇ ਵੀ ਕਾਬਲ ਨਹੀਂ ਹੈ। ਤੋਂ ਅਸੀਂ ਚਾਹਾਂਗੇ ਕਿ ਇਹ ਜਿਹੜੇ ਮਹਿੰਗਾਈ ਵਰਗੇ ਮੁੱਦੇ ਆ, ਬੇਰੋਜ਼ਗਾਰੀ ਵਰਗੇ ਮੁੱਦੇ ਆ ਔਰ ਦੇਸ਼ ਦੇ ਵਿੱਚ ਜਿਹੜੀ ਲਾਅਨ ਆਰਡਰ ਦੀ ਸਮੱਸਿਆ ਦਿਨ-ਪ੍ਰਤੀ-ਦਿਨ ਵਧ ਰਹੀ ਹੈ ਔਰ ਕਾਣੀ ਵੰਡ ਜੋਰੇ ਅਡਾਨੀ ਅੰਬਾਨੀਆਂ ਦੇ ਘਰ ਭਰੇ ਜਾ ਰਹੇ ਹਨ ਔਰ ਗਰੀਬਾਂ ਨੂੰ ਸਿਰਫ ਰਾਸ਼ਨ ਤੇ ਲਾ ਕੇ ਵੋਟਾਂ ਲੈ ਕੇ ਰਾਜ ਕਰਨ ਦੀ ਜਿਹੜੀ ਇਹ ਮਾਨਸਿਕਤਾ ਹੈ ਔਰ ਜੋ ਚਲਨ ਚੱਲ ਰਿਹਾ ਹੈ ਬਹੁਜਨ ਸਮਾਜ ਪਾਰਟੀ ਇਸ ਚਲਨ ਨੂੰ ਬੰਦ ਕਰਨਾ ਚਾਹੁੰਦੀ ਹੈ ਔਰ ਰਹਿਬਰਾਂ ਦੀ ਗੁਰੂਆਂ ਦੀ ਆਪਣੇ ਸਾਧੂ ਸੰਤਾਂ ਦੀ ਭਗਤਾਂ ਦੀ ਜੋ ਇੱਛਾ ਸੀ ਵੀ ਇਹ ਜਿਹੜੀ ਸਰਬਤ ਦਾ ਭਲਾ ਹੋਵੇ ਸਾਂਝੀ ਵਾਲਤਾ ਹੋਵੇ ਇਸ ਪ੍ਰਦੇਸ਼ ਵਿੱਚ ਸਾਰੇ ਖੁਸ਼ਹਾਲ ਰਹਿਣ ਇਹ ਜੋ ਬਾਣੀ ਦੇ ਸੰਦੇਸ਼ ਹੈ ਬਹੁਜਨ ਸਮਾਜ ਪਾਰਟੀ ਉਹਨਾਂ ਨੂੰ ਲਾਗੂ ਕਰਨੀ ਜਾਂਦੀ ਹੈ ਜਿਨ੍ਹਾਂ ਨੂੰ 바ਵਾ ਸਾਹਿਬ ਅੰਬੇਦਕਰ ਨੇ ਆਪਣੇ ਸੰਵਿਧਾਨ ਦੇ ਵਿੱਚ ਸੋਚਿਆ ਹੋਇਆ ਕਿ ਇਕੁਅਲ ਅਪਰਚੂਨਿਟੀ ਸਾਡੇ ਹਰ ਮੁਲਕ ਦੇ ਗਰੀਬ ਅਮੀਰ ਛੋਟੇ ਵੱਡੇ ਹਰ ਧਰਮ ਦੇ ਲੋਕਾਂ ਨੂੰ ਬਰਾਬਰ ਅਪਰਚੂਨਿਟੀ ਮਿਲਣੀ ਚਾਹੀਦੀ ਹੈ ਅਸੀਂ ਉਸ ਮੰਤਵ ਦੇ ਨਾਲ ਉਸ ਭਾਵਨਾ ਦੇ ਨਾਲ ਇਸ ਚੋਣਾਂ ਦੇ ਵਿੱਚ ਕੁੱਦਣ ਜਾ ਰਹੇ ਹਾਂ